ਲਓ ਜੀ ਬਾਈ ਜੀ, ਅੱਜ ਫੇਰ ਸ਼ਰਮਾ ਚੱਕ ਲਿਆ ਦੋ ਫਾਰਮ 6055 ਤੇ 60 EPI, ਪੂਰੇ ਘੈਂਟ ਟਰੈਕਟਰ ਆ ਤੇ ਉਹੀ ਢਾਬੇ ਤੇ ਆ ਜਿਹੜੇ ਢਾਬੇ ਤੇ ਆਪਾਂ ਪਰਸੋਂ ਵੀਡੀਓ ਪਾਈ ਸੀ। ਕਿਉਂ ਸ਼ਰਮਾ ਜੀ?
ਹਾਂ ਹਾਂ।
ਤੇ ਵਾਹਿਗੁਰੂ ਮਿਹਰ ਕਰੇ ਤੇ ਲੋਹੜੀ ਦੀਆਂ ਬਾਈ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਮੇਰੇ ਵੱਲੋਂ, ਤੇ ਰੱਬ ਮਿਹਰ ਕਰੇ। ਤੇ ਸ਼ਰਮੇ ਨਾਲ ਕਰੋ ਗੱਲਬਾਤ ਹੁਣ। ਸ਼ਰਮਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਚੱਕ ਲਿਆਂਦੇ ਫਿਰ ਝਾੜ ਕੇ ਦੋ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਵੀਰੇ ਤੁਹਾਨੂੰ। ਤੇ ਬਾਈ ਜੀ ਬੇਨਤੀ ਆ, ਤਲਵੰਡੀ ਸਾਬੋ ਪਹਿਲਾਂ ਤਾਂ ਬਾਈ ਲੋਹੜੀ ਦੀਆਂ ਤੇ ਮਾਘੀ ਦੀਆਂ ਲੱਖ ਲੱਖ ਵਧਾਈਆਂ।
ਹਾਂਜੀ।
ਠੀਕ ਆ ਬਾਈ, ਬਿਲਕੁਲ ਨਾ ਝਿਜਕਿਓ, ਸੰਗਿਓ ਨਾ। ਜੇ ਕੋਈ ਮੇਰਾ ਭਰਾ, ਕੋਈ ਵੀ ਵੀਰ ਤਲਵੰਡੀ ਸਾਬੋ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਊਗਾ, ਲੋਹੜੀ ਵਾਲੇ, ਮਾਘੀ ਵਾਲੇ ਦਿਨ ਮੇਲਾ ਦੇਖਣ ਆਊਗਾ, ਜੇ ਕਿਸੇ ਨੂੰ ਨਹੀਂ ਰਿਹਾਇਸ਼ ਦਾ ਕੋਈ ਡਰ ਹੋਇਆ ਕਿ ਮਤਲਬ ਰਵਾਂਗੇ ਕਿੱਥੇ, ਠੀਕ ਹੈ ਗੱਲ।
ਸਹੀ ਗੱਲ ਹੈ।
ਬਾਈ ਜੀ, ਤੁਸੀਂ ਬੇਝਿਜਕ ਹੋ ਕੇ ਆ ਕੇ ਮੇਲਾ ਦੇਖੋ, ਆ ਕੇ ਗੁਰਦੁਆਰਾ ਸਾਹਿਬ ਆ ਕੇ ਮੱਥਾ ਟੇਕੋ, ਠੀਕ ਹੈ ਗੱਲ। ਜੇ ਵੀ ਕਿਸੇ ਭੈਣ ਭਰਾ ਨੇ ਰਹਿਣਾ ਹੋਇਆ, ਲੇਟ ਫੇਟ ਹੋ ਜਾਂਦਾ, ਆਪਣੇ ਘਰ ਦੇ ਦਰਵਾਜ਼ੇ ਖੁੱਲੇ ਆ।
ਕੋਈ ਲੇਟ ਫੇਟ ਹੋ ਜਾਂਦਾ। ਹਾਂ, ਤੁਹਾਡੇ ਲਈ
ਠੀਕ ਹੈ ਗੱਲ। ਸਾਡੇ ਕੋਲੇ ਆ ਕੇ ਬਾਈ, ਸਾਡੇ ਕੋਲੇ ਰਹੋ, ਸਾਨੂੰ ਵੀ ਮੌਕਾ ਦਿਓ ਸੇਵਾ ਪਾਣੀ ਦਾ ਬਾਈ। ਠੀਕ ਹੈ ਗੱਲ, ਜਰੂਰ ਆਓ ਬਾਈ, ਹੱਥ ਬੰਨ੍ਹ ਕੇ ਬੇਨਤੀ ਆ, ਤਲਵੰਡੀ ਸਾਬੋ ਆ ਕੇ ਮਾਘੀ ਦਾ ਮੇਲਾ ਦੇਖੋ, ਮੱਥਾ ਟੇਕਿਓ ਗੁਰਦੁਆਰਾ ਸਾਹਿਬ ਜਾ ਕੇ।
ਸਹੀ ਗੱਲ ਆ।
ਤੇ ਜੇ ਤੁਸੀਂ ਲੇਟ ਹੁੰਨੇ ਹੋ, ਫਿਕਰ ਨਾ ਕਰਿਓ, ਤੁਹਾਡੇ ਭਰਾ ਦਾ ਘਰ ਹੈਗਾ ਤਲਵੰਡੀ ਸਾਬੋ ਤੇ ਤੁਹਾਡੀ ਸੇਵਾ ਕਰਨ ਦਾ ਮੌਕਾ ਦਿਓ।
ਸਹੀ ਗੱਲ।
ਠੀਕ ਹੈ ਗੱਲ ਵੀਰੇ, ਇੱਥੋਂ ਤੱਕ ਤੁਸੀਂ ਮੈਨੂੰ ਪਹੁੰਚਾਇਆ, ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ।
ਠੀਕ ਹੈ ਗੱਲ। ਅੱਜ ਬਾਈ ਜੀ ਦੋ ਟਰੈਕਟਰ ਲੈ ਕੇ ਆਏ ਆਪਾਂ, ਫਾਰਮ 60 T20 20 speed ਝੋਟੇ ਗੇਅਰ ਵਾਲਾ ਹੈ ਬਾਈ।
ਹਾਂਜੀ।
ਠੀਕ ਹੈ ਗੱਲ, ਇਹ ਹੈਗਾ ਬਾਈ ਜੀ 19 ਮਾਡਲ ਦੇ ਵਿੱਚ ਆ ਬਾਈ। ਠੀਕ ਹੈ, ਟਾਇਰ ਟੂਰ ਖੈਰ ਚੰਗੇ ਆ ਟਰੈਕਟਰ ਦੇ, ਟਾਇਰ ਹੈਗਾ ਬਾਈ ਪਿਛਲੇ ਟਾਇਰ 85 ਤੋਂ 90 ਪੈਸੇ। ਠੀਕ ਹੈ ਗੱਲ, ਸਾਰਾ ਓਰੀਜਨਲ ਆ, ਕੋਕਾ ਪੀਸ ਟਰੈਕਟਰ ਆ, ਸਾਰਾ ਸਮਾਨ ਆ ਟਰੈਕਟਰ ਨਾਲ, ਡੰਡਾ, ਫੱਟੀ, ਛਤਰੀ ਸਭ ਕੁਝ ਨਾਲ ਆ। ਟੌਪ ਮਾਡਲ ਟਰੈਕਟਰ ਆ ਵੀਰੇ, ਨਵੀਂ ਬੈਟਰੀ ਇਹਦੇ ਵਿੱਚ, ਪਾਵਰ ਸਟੀਅਰਿੰਗ ਆ, ਬਾਕੀ ਤੁਹਾਨੂੰ ਪਤਾ ਹੀ ਆ ਸਾਰਾ ਕੁਝ ਹੀ ਹੁੰਦਾ ਜੀ ਇਹ। ਠੀਕ ਹੈ ਗੱਲ, ਕੋਕਾ ਪੀਸ ਹੀ ਆ, ਪਰ ਹੁਣ ਬਾਈ ਮੀਂਹ ਪਈ ਜਾਂਦਾ ਸੀ, ਇਸ ਕਰਕੇ ਲਿਬੜ ਗਏ ਇਹ।
ਝੋਟੇ ਗੇਅਰ ਵਾਲਾ।
ਹਾਂ, ਉਦੂੰ ਬਾਅਦ ਦੇ ਵਿੱਚ ਭੁੱਲਰ ਆ ਗਿਆ, ਦਿਖਾਤਾ ਹੂੰ।
ਹਾਂ।
ਉਦੂੰ ਬਾਅਦ ਦੇ ਵਿੱਚ ਆ ਗਿਆ ਜੀ ਫਾਰਮ ਟਰੈਕ 6055।
6055।
ਇਹ ਹੈਗਾ ਬਾਈ 2017 ਮਾਡਲ, ਸੁਪਰ ਮੈਕਸ T20, ਇਹ ਵੀ 20 ਸਪੀਡ ਹੈ ਜੀ।
ਹਾਂਜੀ।
ਇਹ ਵੀ ਝੋਟੇ ਗੇਅਰ ਵਾਲਾ ਟਰੈਕਟਰ ਹੈ ਜੀ। ਠੀਕ ਹੈ ਗੱਲ, ਟਾਇਰ ਟੂਰ ਵਧੀਆ ਖੈਰ ਇਹਦੇ ਬਾਈ, ਸਾਰੇ ਟਾਇਰ MRF ਦੇ ਆ। ਠੀਕ ਹੈ ਗੱਲ, ਡੰਡਾ, ਫੱਟੀ, ਛਤਰੀ ਇਹਦੇ ਨਾਲ ਵੀ ਆ ਬਾਈ, ਤੇ ਸਾਰਾ ਓਰੀਜਨਲ ਆ।
ਇਹਦੇ ਨਾਲ ਤਾਂ ਛਤਰੀ ਬਾਹਲੀ ਘੈਂਟ ਆ।
<laughs> ਕਿਤੇ ਸ਼ੌਂਕੀ ਬੰਦੇ ਨੇ ਲਵਾਈ ਹੈ, ਠੀਕ ਹੈ।
ਹਾਂ।
ਦੇਖੋ ਕਿੰਨਾ ਸਾਫ਼ ਆ ਬਾਈ ਟਰੈਕਟਰ, ਸਾਰਾ ਸਮਾਨ ਆ ਟਰੈਕਟਰ ਨਾਲ, double distributor, top model tractor ਆ ਬਾਈ ਇਹ।
ਮਾਡਲ।
ਠੀਕ ਹੈ ਗੱਲ, ਜਾਇਜ਼ ਰੇਟ ਦੇ ਵਿੱਚ ਦੇਵਾਂਗੇ। ਠੀਕ ਹੈ ਨਾ ਗੱਲ, ਵਾਅਦਾ ਕਰਦੇ ਆ।
ਭੁੱਲਰ ਸਾਰੇ ਰਸਤੇ ਦਿਖਾ ਦੇ, ਡਿੱਗ ਨਾ ਪਈਂ, ਕਿਉਂ ਪਾਣੀ ਆ, ਤਿਲਕਣ ਹੋਈ ਪਈ ਆ ਬਾਈ ਮੀਂਹ ਕਰਕੇ, ਤੇ ਲਿਬੜੇ ਖੜੇ ਆ ਬਾਈ ਇਸ ਟਾਈਮ। ਤੇ ਜਿੱਦਾਂ ਆਏ ਆ ਉਦਾਂ ਹੀ ਤੁਹਾਨੂੰ ਦਿਖਾਈ ਜਾਂਦਾ ਮੈਂ।
ਇੱਕ ਥੋੜਾ ਜਿਹਾ ਆਪਾਂ ਖੜਾ ਕਲੋਟੇ ਥਾਂ ਚਲੇ।
ਚਲੋ ਕੋਈ ਗੱਲ ਨਹੀਂ, ਜਵਾਕਾਂ ਨੇ ਖੜਾਤੇ। ਠੀਕ ਹੈ ਗੱਲ ਬਾਈ। ਆਹ ਲਿਆਂਦੇ ਆ ਬਾਈ ਦੋ ਟਰੈਕਟਰ ਆਪਾਂ।
ਇਹਦਾ ਮਾਡਲ ਦੱਸਤਾ?
ਇਹ 17 ਮਾਡਲ ਆ ਬਾਈ।
ਆਹ 17।
6055 ਟੌਪ ਮਾਡਲ ਆ ਇਹ।
ਇਹ ਕਿੰਨੇ ਦਾ ਦੇ ਦਿਆਂਗੇ?
ਇਹ ਬਾਈ ਕਾਲ ਕਰ ਲਿਓ, ਠੀਕ ਹੈ ਗੱਲ, ਤੇ ਤੁਹਾਨੂੰ ਫੋਨ ਤੇ ਆਪਾਂ ਕਰ ਲਾਂਗੇ ਜਿਵੇਂ ਕਹੋਗੇ।
19 ਮਾਡਲ ਆ।
ਇਹ 19 ਮਾਡਲ ਦੇ ਵਿੱਚ ਹੈ ਵੀਰੇ, ਇਹ ਵੀ ਉਹ, ਇਹ 19 ਆ, ਉਹ 17।
ਹਾਂ।
ਦੋਨੇ ਕੋਕਾ ਪੀਸ ਟਰੈਕਟਰ ਆ।
ਜਮਾਂ।
ਠੀਕ ਹੈ ਗੱਲ।
ਮਗਰਾੜਾ।
ਘਰੇ 65 EPI ਖੜਾ ਬਾਈ, 10 ਮਾਡਲ ਆ।
ਹਾਂਜੀ।
1,55,000 ਦਾ, ਯੈਸ ਨੋ। ਫਾਰਮ 50 ਖੜਾ, ਸਾਈਡ ਗੇਅਰ, 7 ਮਾਡਲ, 1,85,000 ਦਾ ਬਾਈ। ਠੀਕ ਹੈ ਗੱਲ। ਹਾਲੈਂਡ ਖੜਾ 2007 ਮਾਡਲ, 2.5 ਲੱਖ ਰੁਪਏ ਦਾ ਬਾਈ। ਠੀਕ ਹੈ, ਆਹ ਟਰੈਕਟਰ ਲਿਆਂਦੇ ਬਾਈ, ਜੇ ਕਿਸੇ ਨੂੰ ਚਾਹੀਦਾ ਹੋਇਆ ਫੋਨ ਕਰ ਲਿਓ, ਜਾਇਜ਼ ਰੇਟ ਦੇ ਵਿੱਚ ਦੇਊਂਗਾ ਵੀਰੇ।
ਹਾਂਜੀ।
ਤੇ ਚਲਾ ਕੇ ਬਾਹ ਕੇ ਉਹਦੀ ਤਸੱਲੀ ਕਰਕੇ ਲੈ ਕੇ ਜਾਇਓ। ਠੀਕ ਹੈ ਨਾ ਗੱਲ ਵੀਰੇ, ਕਿਉਂ ਆਪਣਾ ਵਪਾਰ ਲੈਣਾ।
ਹਾਂ।
ਕੋਈ ਹਿੱਕ ਨਹੀਂ ਥੱਪੜਦੇ। ਐ ਚੰਗੇ ਆ ਵਾਲੇ ਫਲਾਨਾ ਧਿਉਂਕਾ, ਉਹ ਜਮਾ ਨਹੀਂ ਕਹਿੰਦੇ ਵੀਰੇ, ਆ ਕੇ ਦੇਖੋ, ਚਲਾ ਕੇ ਦੇਖੋ, ਤਸੱਲੀ ਕਰੋ।
ਹਾਂਜੀ।
ਠੀਕ ਆ, ਸਾਰੇ ਦੋਨੇ ਟਰੈਕਟਰਾਂ ਵਿੱਚ ਇੰਜਨ 'ਚ ਵੀ ਨਵਾਂ ਤੇਲ ਦੋਨਾਂ ਦੇ, ਪਿਛਲੇ ਹਿੱਸਿਆਂ 'ਚ ਵੀ ਨਵਾਂ ਤੇਲ ਆ ਬਾਈ। ਟੌਪ ਮਾਡਲ ਟਰੈਕਟਰ ਆ, ਕਿਤੋਂ ਰੰਗ ਪੇਂਟ ਨਹੀਂ ਹੋਏ, ਸਾਰੇ ਓਰੀਜਨਲ ਆ ਬਾਈ ਟਰੈਕਟਰ। ਤੇ ਆਪਦਾ ਤਸੱਲੀ ਕਰਕੇ ਲੈ ਕੇ ਜਾਇਓ। ਕਾਗਜ਼ ਪੱਤਰਾਂ ਦੀ ਜ਼ਿੰਮੇਵਾਰੀ ਭਾਜੀ ਮੇਰੀ ਆ।
ਹਾਂ, ਗਾਰੰਟੀ ਵਾਲਾ ਕੰਮ ਹੀ।
ਉਹਦੇ ਕਾਗਜ਼ਾਂ ਪੱਤਰਾਂ ਕਰਕੇ ਹਿੱਕ ਥੱਪਣਾਂਗੇ।
ਸਹੀ ਗੱਲ ਆ।
ਠੀਕ ਹੈ।
ਹਾਂ।
ਤੇ ਮੇਰਾ WhatsApp number ਹੈਗਾ 8872945145, ਕਾਲਿੰਗ ਨੰਬਰ ਹੈਗਾ 9478845145। ਠੀਕ ਹੈ ਬਾਈ, ਤੇ ਵੀਡੀਓ ਨੂੰ ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰਿਓ ਵੀਰ ਬਣ ਕੇ। ਤੇ ਪੇਜ ਨੂੰ ਕਰ ਲਿਓ ਫੋਲੋ, Bhullar Talwandi Sabo ala, YouTube ਤੇ ਤੇ Facebook ਤੇ ਵੀਰੇ। ਤੇ ਜੇ ਕਿਸੇ ਨੇ ਐਡ ਲਵਾਉਣੀ ਹੋਈ, ਬਾਈ ਭੁੱਲਰ ਨੂੰ ਫੋਨ ਕਰ ਲਿਓ, ਵੀਡੀਓ ਤੇ ਚੱਲ ਰਿਹਾ ਨੰਬਰ ਵੀਰੇ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।